ਪੰਜਾਬ ਸਰਕਾਰ ਮੁਰਦਾਬਾਦ। ਆਪਣੀ ਮੰਗਾਂ ਦੇ ਸਬੰਧ ਚ ਮਾਣਯੋਗ ਡਾਇਰੈਕਟਰ ਟਰਾਂਸਪੋਰਟ ਵੱਲੋਂ ਮੀਟਿੰਗ ਸੱਦੀ ਗਈ ਸੀ। ਜਿੱਥੇ ਮੀਟਿੰਗ ਦੇ ਵਿੱਚ ਹਰੇਕ ਮੁੱਦੇ ਤੇ, ਹਰੇਕ ਸਾਡੀ ਮੰਗ ਤੇ ਚਰਚਾ ਹੋਈ ਆ। ਜਿੱਥੇ ਜਿੱਥੇ ਸਾਡਾ ਟਰਾਂਸਪੋਰਟ ਡਾਇਰੈਕਟਰ ਮੈਡਮ ਇੱਕ ਚੰਗੇ ਰਵੱਈਏ ਦੇ ਵਿੱਚ ਸਾਹਮਣੇ ਆਈ ਆ, ਉੱਥੇ ਇੱਕ ਕਲੀਅਰ ਕੱਟ ਸ਼ਬਦਾਂ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਸਾਨੂੰ ਤੇ ਸਾਡੇ ਭਰਾਵਾਂ ਨੂੰ ਜਿਹੜਾ ਖਜ਼ਾਨੇ ਦੇ ਵਿੱਚੋਂ ਤਨਖਾਹ ਕਰਨ ਦਾ ਲੋਲੀਪੌਪ ਇਸ ਸਰਕਾਰ ਨੇ ਦਿੱਤਾ, ਉਹਦੇ ਤੇ ਖੁੱਲ੍ਹ ਕੇ ਗੱਲ ਹੋਈ ਆ। ਕਲੀਅਰ ਕੱਟ ਸ਼ਬਦਾਂ ਦੇ ਵਿੱਚ ਦੱਸਿਆ ਵੀ ਤੁਹਾਨੂੰ ਪਨਬਸ ਦੀ ਭਰਤੀ ਹੋ ਤੁਸੀਂ ਤੇ ਪਨਬਸ ਦੇ ਵਿੱਚੋਂ ਹੀ ਤਨਖਾਹ ਮਿਲਣੀ ਆ। ਦਿਮਾਗ ਦੇ ਵਿੱਚੋਂ ਕੱਢ ਦਿਓ ਕਿ ਤੁਹਾਨੂੰ ਖਜ਼ਾਨੇ ਚੋਂ, ਉਹਦੇ ਤੁਹਾਨੂੰ ਪੈਸਿਆਂ ਨਾਲ ਮਤਲਬ ਹੈ। ਅਸੀਂ ਸਟੇਟ ਬੈਂਕ ਚੋਂ ਦੇ ਦਈਏ ਤੁਹਾਨੂੰ, ਅਸੀਂ ਸਿੰਧ ਬੈਂਕ ਚੋਂ ਦੇ ਦਈਏ, ਅਸੀਂ HDFC ਚੋਂ ਦੇ ਦਈਏ, ਇਹ ਸਵਾਲ ਨਾਲ ਮਤਲਬ ਨਾ ਕਰਿਆ ਕਰੋ ਵੀ ਕਿਹੜੀ ਬੈਂਕ ਦੀ ਆ। ਤੁਸੀਂ ਇਹ ਦੇਖਿਆ ਕਰੋ ਵੀ ਪੈਸਿਆਂ ਤੇ ਗਾਂਧੀ ਛਪਿਆ। ਅਗਲੀ ਗੱਲ।
ਹਾਏ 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 ਹਾਏ।
ਮੰਗਾਂ ਲੈ ਕੇ ਕੰਮ ਕरेंगे,
नहीं तो चक्का जाम करेंगे।
ਮੰਗਾਂ ਲੈ ਕੇ ਕੰਮ ਕरेंगे,
नहीं तो चੱਕਾ ਜਾਮ ਕरेंगे।
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਜਮਾ ਕੇ ਵੇਖਾਂਗੇ।
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਜਮਾ ਕੇ ਵੇਖਾਂਗੇ।
ਆਵਾਜ਼ ਦੋ, ਆਵਾਜ਼ ਦੋ, ਕੱਚੇ ਮੁਲਾਜ਼ਮ ਪੱਕੇ ਕਰੋ,
ਹਮ ਏਕ ਹੈ। ਹਮ ਏਕ ਹੈ। ਪੱਕੇ ਕਰੋ, ਪੱਕੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਹਾਏ ਹਾਏ, ਮੰਗਾਂ ਨਹੀਂ ਮੰਨਦੀ, ਹਾਏ ਹਾਏ,
ਹਾਏ ਹਾਏ ਹਾਏ। ਹਾਏ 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 ਹਾਏ।
ਨੌਕਰੀਆਂ ਤੋਂ ਕੱਢੇ ਮੁਲਾਜ਼ਮ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਨੌਕਰੀਆਂ ਤੋਂ ਕੱਢੇ ਮੁਲਾਜ਼ਮ
Roadway Punbus PRTC Contract Worker Union depot Muktsar ਸਾਹਿਬ ਵੱਲੋਂ ਸੂਬਾ ਆਗੂ ਹੈ। ਅੱਜ ਦੀ ਗੇਟ ਰੈਲੀ ਕਰਨ ਦਾ ਮੁੱਖ ਕਾਰਨ ਇਹ ਆ, ਸਾਡੀਆਂ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਪੱਕੇ ਕਰਨ ਦੀਆਂ ਮੰਗਾਂ, ਹੋਰ ਸਾਡੀਆਂ ਬਹੁਤ ਸਾਰੀਆਂ ਟਰਾਂਸਪੋਰਟ ਵਿਭਾਗ ਦੀਆਂ ਮੰਗਾਂ ਜਿਹੜੀਆਂ ਉਹ ਲਗਾਤਾਰ ਆ ਜਿਹੜੀਆਂ ਲਮਕ ਰਹੀਆਂ। ਸਾਡੇ ਡਿਪਾਰਟਮੈਂਟ ਵੱਲੋਂ, ਸਾਡੇ ਸਰਕਾਰ ਵੱਲੋਂ ਜਿਹੜੀ ਅਸੀਂ ਬੜੇ ਚਾਵਾਂ ਉਤਸ਼ਾਹ ਨਾਲ ਬਣਾਈ ਸੀ, ਕੋਈ ਸਾਰ ਆ ਜਿਹੜੀ ਉਹ ਨਹੀਂ ਲਈ ਜਾ ਰਹੀ। ਇਸ ਦੇ ਵਿਰੋਧ 'ਚ ਅਸੀਂ ਗੇਟ ਰੈਲੀ ਕਰ ਰਹੇ ਹਾਂ। 26 ਤਰੀਕ ਨੂੰ ਮੁੱਖ ਮੰਤਰੀ ਜਿੱਥੇ ਵੀ ਝੰਡਾ ਚੜ੍ਹਾਉਣਗੇ, ਉੱਥੇ ਕਾਲੇ ਚੋਲੇ ਪਾ ਕੇ ਆਪਦਾ ਰੋਸ ਹੈ ਜਿਹੜਾ ਉਹ ਜ਼ਾਹਰ ਕਰਾਂਗੇ ਤੇ 12, 13, 14 ਫਰਵਰੀ ਦੀ ਜਿਹੜੀ ਆ ਹੜਤਾਲ ਕਰਾਂਗੇ ਅਸੀਂ, ਜੇਕਰ ਸਾਡੀਆਂ ਮੰਗਾਂ ਤੇ ਸੁਣਵਾਈ ਨਹੀਂ ਹੁੰਦੀ। ਤੇ ਆਉਣ ਵਾਲੇ ਕੱਲ੍ਹ ਤੋਂ ਲੈ ਕੇ ਅਸੀਂ ਇੱਕ ਸਾਡੇ ਤੇ ਕੇਂਦਰ ਸਰਕਾਰ ਨੇ ਮਾੜਾ ਕਾਨੂੰਨ ਆ ਸਾਡੇ ਡਰਾਈਵਰ ਭਰਾਵਾਂ ਤੇ ਲਾਗੂ ਕਰ ਦਿੱਤਾ ਗਿਆ ਤੇ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਸਾਹਿਬ ਨੇ ਵੀ ਵਾਰ-ਵਾਰ ਬਿਆਨ ਦੇ ਕੇ ਕਿਹਾ ਕਿ ਓਵਰਲੋਡਿੰਗ ਜਿੰਨੀ ਵੀ ਟਰਾਂਸਪੋਰਟਾਂ, ਚਾਹੇ ਉਹ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਉਹ ਜਿਹੜੇ ਰੂਲ ਰੈਗੂਲੇਸ਼ਨ ਨੂੰ ਭੰਗ ਕਰਕੇ ਓਵਰਲੋਡਿੰਗ ਕਰਦੇ ਆ, ਉਹਦੇ ਹੱਕ ਦੇ ਵਿੱਚ ਫੈਸਲਾ ਦਿੰਦੇ ਹੋਏ, ਆਪਦੇ ਟਰਾਂਸਪੋਰਟ ਮੰਤਰੀ ਸਾਹਿਬ ਦੀ ਗੱਲ ਮੰਨਦੇ ਹੋਏ ਅਸੀਂ ਕੱਲ੍ਹ ਤੋਂ ਫੈਸਲਾ ਕੀਤਾ ਕਿ ਪੰਜਾਬ ਰੋਡਵੇਜ਼ ਪਨਬੱਸ PRTC ਦੀਆਂ ਬੱਸਾਂ ਦੇ ਵਿੱਚ ਜਿਹੜੀਆਂ 52 ਸਵਾਰੀਆਂ ਦੀ ਲਿਮਟ ਹੈ, 52 ਸੀਟਾਂ ਹੁੰਦੀਆਂ, 52 ਸਵਾਰੀਆਂ ਚੜ੍ਹਾਈਆਂ ਜਾਣਗੀਆਂ। ਜੇਕਰ ਅਸੀਂ ਇਸ ਗੱਲ ਦੇ ਨਾਲ ਨਾਲ ਪਬਲਿਕ ਤੋਂ ਵੀ ਮਾਫੀ ਮੰਗਦੇ ਹਾਂ, ਕਿਉਂਕਿ ਸਾਡੇ ਸਾਥੀਆਂ ਨੇ, ਭੈਣਾਂ ਭਰਾਵਾਂ ਨੇ ਦੂਰ ਦੁਰਾਡੇ ਜਾਣਾ ਹੁੰਦਾ, ਜਦੋਂ ਬੱਸ ਦੇ ਵਿੱਚ ਸੀਟਾਂ ਹੀ 52 ਲਾਈਆਂ ਸਰਕਾਰ ਨੇ, ਕਾਨੂੰਨ ਹੀ 52 ਦਾ ਬਣਾਇਆ, ਉਹਨਾਂ ਨੂੰ ਅਸੀਂ ਨਾਲ ਨਾਲ ਤਕਲੀਫ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਣਾ। ਨਾਲ ਨਾਲ ਅਸੀਂ ਬੇਨਤੀ ਕਰਦੇ ਹਾਂ ਆਮ ਪਬਲਿਕ ਨੂੰ, ਹੋਰ ਭਰਾਤਰੀ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਕਿ ਸਾਡੇ ਇਸ ਹੱਕ ਦੇ ਵਿੱਚ ਸਾਡਾ ਸਹਿਯੋਗ ਕਰਨ, ਤਾਂ ਜੋ ਅਸੀਂ ਜਿਹੜਾ ਸਰਕਾਰ ਦਾ ਕਾਨੂੰਨ ਹੈ ਓਵਰਲੋਡਿੰਗ ਨੂੰ ਤੋੜ ਕੇ ਅਸੀਂ ਸੀਟਾਂ ਤੇ ਨਿਰਧਾਰਤ ਹੀ ਸਵਾਰੀਆਂ ਬਿਠਾਈਆਂ ਜਾਣ, ਤਾਂ ਕਿ ਸਵਾਰੀਆਂ ਸੌਖੀਆਂ ਤੇ ਸੁਚੱਜੇ ਢੰਗ ਨਾਲ ਆਪਦੀ ਮੰਜ਼ਿਲ ਉੱਤੇ ਜਾ ਸਕਣ।